ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰੇ ਕਿਸਾਨ ਵੀਰਾਂ ਦਾ? ਤੇ ਸਵੇਰੇ ਅੱਜ ਆਪਾਂ ਪਹੁੰਚ ਗਏ ਖੇਤ। ਤੇ ਅੱਜ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ, ਉਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਿਹੜਾ ਆਪਣਾ ਬੋਬੀ ਖਰਬੂਜਾ ਜਿਹੜਾ ਵੀ ਕਿਸ ਤਰ੍ਹਾਂ ਦਾ ਹੋ ਰਿਹਾ, ਕਿੰਨੀ ਤਰੀਕ ਨੂੰ ਲਾਇਆ ਸੀ ਆਪਾਂ ਨੇ। ਨਰਸਰੀ ਜਿਹੜੀ ਆਪਾਂ ਨੇ ਟਰੇਆਂ ਦੇ ਵਿੱਚ ਉਹ ਤਿਆਰ ਕੀਤੀ ਸੀ। ਬੀਜ ਆ ਜਿਹੜਾ ਆਪਾਂ ਨੇ ਸਿੱਧਾ ਜਿਹੜਾ ਨਹੀਂ ਲਾਇਆ ਤੀ, ਤਿਆਰ ਕਰਕੇ ਆਪਾਂ ਟਰੇਆਂ ਦੇ ਵਿੱਚ ਜਿਹੜੀ ਨਰਸਰੀ ਉਹ ਲਗਾਈ ਸੀ। ਤੇ ਵੀ ਕਿਵੇਂ ਦਾ ਹੋ ਰਿਹਾ ਉਹ, ਉਹ ਦੇਖਦੇ ਹਾਂ ਆਪਾਂ। ਤੇ ਆਹ ਪਿਆਜ਼ ਆ ਜਿਹੜਾ ਆਪਣੇ ਲਵੇ ਪਨੀਰੀ ਸੀ ਪਿੰਕ ਪਿਆਜ਼ ਦੀ। ਆਹ ਦੇਖੋ, ਉਹ ਪਿਆਜ਼ ਆ ਇਹ ਲੱਗਿਆ ਹੋਇਆ ਵੱਟ ਦੇ ਉੱਪਰ। ਇਹ ਪਨੀਰੀ ਜਿਹੜੀ ਆਪਾਂ ਨੇ ਸੇਲ ਕਰੀ ਸੀ ਇਹ ਪਿਆਜ਼ ਦੀ। ਇਹਦਾ ਸਾਈਜ਼ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਬਣਦਾ, ਕਿਵੇਂ ਆ ਪਨੀਰੀ ਇਹ। ਤੇ ਆਪਾਂ ਅੱਜ ਜਿਹੜੀ ਗੱਲ ਕਰ ਰਹੇ ਸੀ ਬੋਬੀ ਖਰਬੂਜੇ ਬਾਰੇ, ਤੇ ਤੁਹਾਨੂੰ ਆਪਾਂ ਦਿਖਾਉਣੇ ਆ ਉਹਦੀਆਂ ਬੇਲਾਂ ਵੀ ਕਿੰਨੇ ਕਿੰਨੇ ਪੱਤੇ ਜਿਹੜੀਆਂ ਹੋ ਗਈਆਂ। ਇਹਦੇ ਵਿੱਚ ਸਾਰਾ ਆਪਣਾ ਬੋਬੀ ਜਿਹੜਾ ਤੇ ਤਰਬੂਜ ਲੱਗਿਆ ਹੋਇਆ। ਆਓ ਆਪਾਂ ਦੇਖਦੇ ਹਾਂ ਬੇਲਾਂ ਜਿਹੜੀਆਂ ਆਪਣੀਆਂ ਕਿਸ ਤਰ੍ਹਾਂ ਨੇ ਜਿਹੜੀਆਂ ਹੋ ਰਹੀਆਂ ਨੇ ਖਰਬੂਜੇ ਦੀਆਂ। ਆਹ ਦੇਖੋ ਵੀਰੇ, ਇਹ ਆਪਣਾ ਬੋਬੀ ਖਰਬੂਜਾ ਲੱਗਿਆ ਹੋਇਆ ਜਿਹੜਾ। ਹਜੇ ਤੱਕ ਤਾਂ ਬਹੁਤ ਸੋਹਣੀਆਂ ਨੇ ਬੇਲਾਂ, ਬਿਲਕੁਲ ਸਾਫ਼ ਨੇ। ਤੇ ਦਿਨ ਦਾ ਜਿਹੜਾ ਤਾਪਮਾਨ ਆ ਕਾਫੀ ਜ਼ਿਆਦਾ ਹੁੰਦਾ। ਆਹ ਦੇਖੋ, ਇਸ ਤਰ੍ਹਾਂ ਦੀਆਂ ਬੇਲਾਂ ਜਿਹੜੀਆਂ ਇਹ ਹੋ ਰਹੀਆਂ ਨੇ ਆਪਣੀਆਂ। ਤੇ ਮਿਸਿੰਗ ਆ ਜਿਹੜੀ ਬਹੁਤ ਘੱਟ ਜਿਹੜੀ ਹੋਈ ਆ। ਮੌਸਮ ਜਿਹੜਾ ਵਧੀਆ ਰਿਹਾ, ਉਹਦੇ ਕਾਰਨ ਬਹੁਤ ਘੱਟ ਮਿਸਿੰਗ ਜਿਹੜੀ ਵਿੱਚ ਬੇਲਾਂ ਦੇ ਵਿੱਚ ਹੋਈ ਆ ਉਹ। ਜਿੰਨੀਆਂ ਬੇਲਾਂ ਆਪਾਂ ਲਾਈਆਂ ਸੀ, ਸਾਰੀਆਂ ਚੱਲੀਆਂ ਨੇ, ਕੋਈ ਮਿਸ ਨਹੀਂ ਹੋਈ ਉਹਦੇ ਵਿੱਚੋਂ। ਆਹ ਦੇਖੋ, ਇਹ ਆਪਣਾ ਬੋਬੀ ਖਰਬੂਜਾ ਜਿਹੜਾ। ਤੇ ਪਰਲੇ ਪਾਸੇ ਤਰਬੂਜ ਆ ਜਿਹੜਾ, ਉਹ ਲੱਗਿਆ ਹੋਇਆ। ਇਹ ਦੇਖੋ, ਤੁਹਾਨੂੰ ਵਿੱਚੋਂ ਦੇਖਦੇ ਆਪਾਂ ਉਂਗਲੀ ਦੇ ਵਿੱਚੋਂ।
ਦੇਖੋ, ਵਿੱਚੋਂ ਦੇਖੋ ਕਿਸ ਤਰ੍ਹਾਂ ਜਿਹੜਾ ਆਪਣਾ ਬੇਲਾਂ ਨੇ। ਤੇ ਵੀਰੇ, ਵੀਡੀਓ ਨੂੰ ਹਨਾ।